ਤੇ ਬਹੁਤ ਗਰਮੀ ਆ, ਦੇਖ ਲਓ ਮਿੱਤਰੋ।
ਗਰਮੀ ਦਾ ਬੁਰਾ ਹਾਲ ਹੈ।
ਬਨ ਉਤਸਵ ਐਵੇਂ ਨਹੀਂ ਮਨਾਇਆ ਜਾਂਦਾ, ਜਿੰਦ ਜਾਨ ਲਾਉਣੀ ਪੈਂਦੀ ਹੈ ਬਾਈ। ਲ- ਛੱਡ ਕੇ ਏਸੀ ਉੱਤੇ ਲੈ ਲੈਂਦੇ ਨੇ ਮੋਟਾ ਜਿਹਾ ਖੇਸ, ਗੱਲਾਂ ਮਾਰਦੇ ਨੇ, ਫਿਰ ਮਾਰ ਕੇ ਕਰਾਰੇ ਕਰਾਰੇ ਪੱਦ ਕਹਿਣਗੇ ਪੌਦਾ ਤਾਂ ਬਹੁਤ ਸੌਖਾ ਕੰਮ ਹੈ।
ਪੌਦੇ ਲਾਓ ਜੀ ਐਂ ਕਹਿੰਦੇ ਨੇ।
ਹਾਂ, ਗੱਲਾਂ ਕਮੈਂਟਾਂ ਦੇ ਵਿੱਚ ਬਹੁਤ ਸੋਹਣੇ ਸੋਹਣੇ ਲਿਖਦੇ ਨੇ, ਪਰ ਜਦੋਂ ਕਰਨਾ ਪੈਂਦਾ ਉਦੋਂ ਪਤਾ ਲੱਗਦਾ ਬਾਈ। ਆਹ ਦੇਖ ਲਓ ਮੁੜਕਾ, ਤੇ ਆਹ ਐਡੇ ਐਡੇ ਟੋਏ ਪੱਟਣੇ ਪੈਂਦੇ ਨੇ, ਸਾਢੇ ਤਿੰਨ ਤਿੰਨ ਫੁੱਟ ਡੂੰਘੇ। ਆ ਵੀ ਪੱਟਿਆ ਹੋਇਆ ਹੈ, ਅੱਜ ਤੁਹਾਨੂੰ ਦਿਖਾਈਏ। ਤੇ ਨਾਲ ਦੀ ਨਾਲ ਪੱਟ ਪੱਟ ਕੇ ਇਹਨਾਂ ਦੀ ਗੈਸ ਕੱਢਣ ਵਾਸਤੇ ਪਾਣੀ ਵੀ ਪਾਇਆ ਹੈ। ਤੇ ਫਿਰ ਇਹਨਾਂ ਦੇ ਵਿੱਚ ਖਾਦ ਪਾਵਾਂਗੇ। ਇਹ ਪੇਡੇ ਆਪਾਂ ਨੇ ਲਾਤੇ, ਹਲੇ ਇਹ ਲਾਉਣੇ ਨੇ। ਤੇ ਆਹ ਦੇਖ ਲਓ, ਐਵੇਂ ਨਹੀਂ ਕਿਹਾ, ਤਿੰਨ ਤਿੰਨ ਚਾਰ ਚਾਰ ਸੌ ਦੇ ਬੂਟੇ ਨੇ, ਅੰਬ ਦਾ, ਅਮਰੂਦ ਦਾ, ਜਾਮਣਾ। ਨਮਸਕਾਰ ਵੀ ਸਾਥੀਓ, ਅੱਜ ਪਹੁੰਚ ਗਏ ਆਪਾਂ ਪੰਜਾਬ ਘੁਲਾੜੇ ਤੇ, ਤੇ ਦਿਖਾਵਾਂਗੇ ਤੁਹਾਨੂੰ ਅੱਜ ਦੀ ਪੰਜਾਬੀ ਘੁਲਾੜੇ ਦੀ ਵੀਡੀਓ ਤੇ ਕੀ ਕੀ ਉਰੇ ਸ਼ੁੱਧ ਸਮਾਨ ਮਿਲਦਾ, ਤੇ ਇਹਨਾਂ ਦੇ ਨੰਬਰ ਦੀ ਵੀ ਦੇਵਾਂਗੇ ਜਾਣਕਾਰੀ। ਆਜੋ ਵੀ ਸਾਥੀਓ, ਬਣੇ ਰਹੋ ਵੀਡੀਓ ਤੇ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹੋਰ ਸਾਥੀਆਂ ਤੱਕ ਇਹ ਜਾਣਕਾਰੀ ਪਹੁੰਚਦੀ ਰਹੇ। ਤੇ ਆਪਣੇ ਨਾਲ ਹਰੀਕੇਸ਼ ਸ਼ਰਮਾ ਤੇ ਸੀਤਾ ਸਿੰਘ ਜੀ ਤੇ ਪੂਰੀ ਜਾਣਕਾਰੀ ਲੈ ਰਹੇ ਨੇ। ਆਜੋ ਵੀ ਸਾਥੀਓ। ਲੈ ਵੀ ਸਾਥੀਓ, ਪੰਜਾਬ ਘੁਲਾੜ ਸ਼ੁੱਧ, ਸੌ ਪਰਸੈਂਟ ਸ਼ੁੱਧ, ਸਾਡੀ ਸ਼ੁੱਧਤਾ ਹੀ ਸਾਡੀ ਪਹਿਚਾਣ। ਦੇਸੀ ਗੁੜ, ਦੇਸੀ ਸ਼ੱਕਰ, ਗਿਰੀ ਵਾਲੀ ਟਿੱਕੀ, ਡਰਾਈ ਫਰੂਟ ਵਾਲੀ ਟਿੱਕੀ, ਅਸਲੀ ਅਲਸੀ ਵਾਲੀ ਟਿੱਕੀ ਹੈ, ਗਾਜਰ ਵਾਲੀ ਟਿੱਕੀ ਹੈ, ਕੋਕੋਨਟ ਵਾਲੀ ਟਿੱਕੀ ਹੈ, ਤੇ ਤਿਲਾਂ ਵਾਲੀ ਵੀ ਟਿੱਕੀ ਹੈ, ਸੌਂਫ ਜਮੈਣ ਵਾਲੀ ਵੀ ਟਿੱਕੀ ਹੈ, ਗੰਨੇ ਦਾ ਰਸ ਵੀ ਹੈ, ਗੰਨਾ ਵੀ ਹੈ। ਫਾਈਲ ਪਚਾਨਵੇਂ ਚਾਰ ਸੌ ਅਠਾਸੀ ਚੌਂਹਠ ਜ਼ੀਰੋ ਅੱਸੀ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਰਫੀ, ਜੇ ਸੌਂਫ ਜਮੈਣ ਵਾਲੀ ਬਰਫੀ ਹੈ ਜੀ, ਇਹ ਤਿਲਾਂ ਵਾਲੀ ਬਰਫੀ ਹੈ, ਇਹ ਮੂੰਗਫਲੀ ਵਾਲੀ ਬਰਫੀ ਹੈ, ਇਹ ਗੁੜ ਦੀ ਬਰਫੀ ਹੈ ਖੋਏ ਵਾਲੀ, ਇਹ ਵੀ ਗੁੜ ਵਾਲੀ ਬਰਫੀ ਹੈ, ਤੇ ਇਹ ਗੁੜ ਹੈ ਭੇਲੀ, ਇਹ ਸ਼ੱਕਰ ਹੈ ਜੀ, ਪਿਓਰ ਸ਼ੱਕਰ। ਤੇ ਆਪਣੇ ਸਾਥੀ ਜਾਣਕਾਰੀ ਲੈ ਰਹੇ ਨੇ, ਆਪਾਂ ਦਿਖਾਵਾਂਗੇ। ਕਿਉਂ ਜੀ?
ਦਿਖਾਈ ਮੜਿਆ ਨਾ ਜੀ।
ਕੋਕਾ ਵਾਲੇ ਨਾ ਖਾਓ, ਗਰਮ ਹੋ ਜਾਓਗੇ। ਫਰਕ ਹੈ ਕੁਛ?
ਲਓ ਵੀ ਸਾਥੀਓ, ਕਿਲੋ ਕਿਲੋ ਗੁੜ ਵਾਲੀ ਭੇਲੀ, ਦੇਸੀ ਸੁੱਧ ਬਾਈ ਦੇ ਕਹਿਣ ਤੇ ਆ, ਬਾਕੀ ਤਾਂ ਪਤਾ ਲੱਗੂਗਾ ਜੀ। ਪਿਓਰ ਸੁੱਧ ਹੈ ਬਾਈ। ਛੋਲਿਆਂ ਦੇ ਉਹ ਚ ਹੈ, ਕੀ ਬੋਲਦੇ ਹੋ ਇਹਨੂੰ? ਗੁੜ ਚਣਾ ਹੈ। ਲੈ ਵੀ ਗੁੜ ਚਣਾ ਪਵਾ ਰਹੇ ਆਪਾਂ, ਇੱਕ ਸੌ ਸੱਠ ਰੁਪਏ ਕਿਲੋ ਹੈ ਇਹਦਾ ਰੇਟ। ਬਹੁਤ ਵਧੀਆ ਤੇ ਬੱਚਿਆਂ ਦੇ ਖਾਣ ਵਾਸਤੇ ਇਹ ਬਹੁਤ ਹੀ ਫੇਵਰੇਟ ਡਿਸ਼ ਹੈ ਜੀ ਇਹ। ਚਾਹ ਨਾਲ, ਦੁੱਧ ਨਾਲ, ਜਿਵੇਂ ਮਰਜ਼ੀ ਤੁਸੀਂ ਲੈ ਸਕਦੇ ਹੋ। ਛੋਲਿਆਂ ਦਾ ਗੁੜ ਵਾਲਾ ਚਣਾ। ਲੈ ਵੀ ਇਹ ਲਈ ਹੈ ਕਿਲੋ ਆਪਾਂ ਨੇ ਮੂੰਗਫਲੀ ਗੁੜ ਵਾਲੀ, ਕੀ ਬੋਲਦੇ ਨੇ ਇਹਨੂੰ? ਗਿਰੀ ਵਾਲੀ ਟਿੱਕੀ, ਗੁੜ ਵਾਲੀ ਗਿਰੀ ਵਾਲੀ ਟਿੱਕੀ। ਲਓ ਵੀ ਸਾਥੀਓ, ਬਹੁਤ ਵਧੀਆ ਸਵਾਦਿਸ਼ਟ ਚਾਹ ਜੀ।
ਚਾਹ ਵੀ ਬਹੁਤ ਅੱਛੀ ਹੈ ਯਾਰ, ਜਿਵੇਂ ਖਸ ਖਸ ਪਾਈ ਹੁੰਦੀ ਹੈ।
ਮਾਂ ਚਾਹ ਦਾ ਸਿਰਾ ਲਾਤਾ ਜੀ।
ਹੈਂ,
ਚਾਹ ਵੀ ਸਾਥੀਓ ਆ ਜਾਓ, ਪੀ ਲਓ ਥੋੜੀ ਥੋੜੀ ਚਾਹ।
ਬਹੁਤ ਅੱਛੀ ਹੈ ਚਾਹ ਭਾਈ, ਹੈਂ, ਜਿਵੇਂ ਖਸ ਖਸ ਪਾਈ ਹੁੰਦੀ ਹੈ।
ਓਕੇ ਹੈ। ਹੁਣ ਤਾਂ ਜੱਟਾਂ ਦੇ ਰੋਜ਼ ਬਦਲਵੀਂ ਚਾਹ ਪੀਣਾ ਹੁੰਦਾ ਹੋਣਾ ਹੈ। ਅੱਜ ਨਹੀਂ ਗਿਆ ਜੀਰੀ ਚ, ਅੱਜ ਕਿਹੜਾ ਤੁਰਦਾ? ਅੱਜ ਕਿਹੜਾ ਤੁਰਦਾ? ਅੱਜ ਜੀਰੀ ਲਾਉਣ ਕੌਣ ਤੁਰਦਾ?
ਤੂੰ ਜਾ ਕੇ ਹੌਲੀ ਪਾ ਤੂੰ ਆਪ ਹੀ ਜਾਈ ਜਾਣੀ ਆ।
ਅੱਛਾ,
ਚਾਹ ਬਣ ਗਈ ਸੀ ਕਿੱਥੇ?
ਪਾਰਟੀ ਆਪਣੀ ਚੱਲ ਰਹੀ ਹੈ, ਪਾਰਟੀ ਚੱਲ ਰਹੀ ਹੈ,
ਹੂੰ ਤੇਰੇ ਠੀਕ ਹੈ। ਤੇ ਚਾਹ
ਇਹ ਦਸ ਰੁਪਏ ਗਲਾਸ ਹੁੰਦਾ।
ਲੈ ਵੀ ਪਿਆਰੇ ਸਾਥੀਓ, ਤੁਸੀਂ ਦੇਖ ਰਹੇ ਹੋ ਜੋ ਕਿ ਆਪਣੇ ਸਾਥੀ ਹਰੀਕੇਸ਼ ਸ਼ਰਮਾ ਜੀ ਬਹੁਤ ਹੀ ਬਣ ਉਸਤਵ ਨਾਲ ਪ੍ਰੇਮ ਕਰਦੇ ਨੇ। ਤੇ ਇਹ ਟੋਏ ਦੇਖ ਰਹੇ ਹੋ ਜੋ ਕਿ ਤਕਰੀਬਨ ਜੇ ਮੰਨਿਆ ਜਾਵੇ ਤਾਂ ਸਾਢੇ ਤਿੰਨ ਫੁੱਟ ਟੋਆ ਹੋਣਾ ਹੈ, ਸਾਢੇ ਤਿੰਨ ਫੁੱਟ ਟੋਆ,
ਸਾਢੇ ਤਿੰਨ। ਆਹੋ, ਤੁਪਕਾ ਤੁਪਕਾ ਹੁੰਦਾ, ਇਹ ਵੀ ਕਹਿ ਦੇ ਉਹਨਾਂ ਨੂੰ
ਪੌਣੇ ਦੋ ਫੁੱਟ ਚੌੜਾ ਹੈ ਨਾ, ਪੌਣੇ ਦੋ ਫੁੱਟ ਚੌੜਾ ਹੈ।
ਪੱਟਣ ਵਾਲੇ ਆਏ ਹੋਏ, ਤੁਪਕਾ ਤੁਪਕਾ।
ਤੂੰ ਹੁਣ ਤਾਂ ਨਹੀਂ ਪੀਲਾ ਆਉਂਦਾ?
ਚੌ ਚੌੜਾ ਪੱਟਣਾ ਤਾਂ ਔਖਾ ਹੈ, ਇਹ ਭੀੜੇ ਜਿਹੇ ਔਖਾ ਭੈਣ ਚੋਦ।
ਪੀਲਾ ਪੀਲਾ ਮੂੰਹ ਪਿਸ਼ਾਬ ਤਾਂ ਨਹੀਂ ਪੀਲਾ ਆਉਂਦਾ?
ਪੀਲਾ ਕੀ, ਤੁਪਕਾ ਤੁਪਕਾ ਆਉਂਦਾ।
ਤੁਕਾ ਤੁਕਾ ਆਰੋ ਜੋ ਜਿਵੇਂ ਖਰਾਬ ਹੋਇਆ ਆਰੋ, ਬੂੰਦ ਬੂੰਦ ਪਾਣੀ ਡਿੱਗਦਾ।
ਹਰ ਹਾਂ, ਬੂੰਦ ਬੂੰਦ।
ਅੱਛਾ, ਕੈ ਟੋਏ ਪੱਟ ਤੇ ਹੁਣ ਤੈਂ?
ਮੈਂ ਤਿੰਨ ਚਾਰ ਪੱਟੇ।
ਤੇ ਬਹੁਤ ਗਰਮੀ ਆ, ਦੇਖ ਲਓ ਮਿੱਤਰੋ।
ਗਰਮੀ ਦਾ ਬੁਰਾ ਹਾਲ ਹੈ ਯਾਰ।
ਬਨ ਉਤਸਵ ਐਵੇਂ ਨਹੀਂ ਮਨਾਇਆ ਜਾਂਦਾ, ਜਿੰਦ ਜਾਨ ਲਾਉਣੀ ਪੈਂਦੀ ਹੈ ਬਾਈ। ਛੱਡ ਕੇ ਏਸੀ ਉੱਤੇ ਲੈ ਲੈਂਦੇ ਨੇ ਮੋਟਾ ਜਿਹਾ ਖੇਸ, ਗੱਲਾਂ ਮਾਰਦੇ ਨੇ, ਫਿਰ ਮਾਰ ਕੇ ਕਰਾਰੇ ਕਰਾਰੇ ਪੱਦ ਕਹਿਣਗੇ ਪੌਦਾ ਤਾਂ ਬਹੁਤ ਸੌਖਾ ਕੰਮ ਹੈ। ਪਰ ਹਾਂ, ਗੱਲਾਂ ਕਮੈਂਟਾਂ ਦੇ ਵਿੱਚ ਬਹੁਤ ਸੋਹਣੇ ਸੋਹਣੇ ਲਿਖਦੇ ਨੇ, ਪਰ ਜਦੋਂ ਕਰਨਾ ਪੈਂਦਾ ਉਦੋਂ ਪਤਾ ਲੱਗਦਾ ਬਾਈ।
ਪੌਦੇ ਲਾਓ ਜੀ, ਐਂ ਕਹਿੰਦੇ ਨੇ ਇੱਕ ਦੂਜੇ ਨੂੰ।
ਆਹ ਦੇਖ ਲਓ ਮੁੜਕਾ, ਤੇ ਆਹ ਐਡੇ ਐਡੇ ਟੋਏ ਪੱਟਣੇ ਪੈਂਦੇ ਨੇ, ਸਾਢੇ ਤਿੰਨ ਤਿੰਨ ਫੁੱਟ ਡੂੰਘੇ। ਆਹ ਵੀ ਪੱਟਿਆ ਹੋਇਆ ਹੈ, ਅੱਜ ਤੁਹਾਨੂੰ ਦਿਖਾਈਏ। ਤੇ ਨਾਲ ਦੀ ਨਾਲ ਪੱਟ ਪੱਟ ਕੇ ਇਹਨਾਂ ਦੀ ਗੈਸ ਕੱਢਣ ਵਾਸਤੇ ਪਾਣੀ ਵੀ ਪਾਇਆ, ਤੇ ਫਿਰ ਇਹਨਾਂ ਦੇ ਵਿੱਚ ਖਾਦ ਪਾਵਾਂਗੇ। ਇਹ ਪੇਡੇ ਆਪਾਂ ਨੇ ਲਾਤੇ, ਹਲੇ ਇਹ ਲਾਉਣੇ ਨੇ। ਤੇ ਆਹ ਦੇਖ ਲਓ, ਐਵੇਂ ਨਹੀਂ ਕਿਹਾ ਤਿੰਨ ਤਿੰਨ ਚਾਰ ਚਾਰ ਸੌ ਦੇ ਬੂਟੇ ਨੇ, ਅੰਬ ਦਾ, ਅਮਰੂਦ ਦਾ, ਜਾਮਣਾ। ਲੈ ਵੀ ਪਿਆਰੇ ਕਿਸਾਨ ਵੀਰੋ, ਸਾਥੀਓ, ਸਾਰਿਆਂ ਨੂੰ ਨਮਸਕਾਰ ਜੀ, ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਤੁਹਾਨੂੰ ਅੱਜ ਬੂਟਿਆਂ ਬਾਰੇ ਦੱਸਦੇ ਹਾਂ ਕਿ ਅੰਬ ਦੇ ਆਪਾਂ ਛੇ ਬੂਟੇ ਲਾਤੇ, ਦੋ ਬਾਗਲ 'ਚ, ਚਾਰ ਆਪਣੇ ਖੇਤ ਦੇ ਵਿੱਚ। ਪੂਰੇ ਛੇ ਬੂਟੇ ਆਪਾਂ ਨੇ ਅੰਬ ਦੇ ਲਗਾਤੇ ਜੀ, ਜੋ ਹਰ ਪ੍ਰਕਾਰ ਦੇ ਅੰਬ। ਇਹ ਬੂਟਾ ਅੱਜ ਲਾਇਆ ਤੇ ਉਹ ਬੂਟਿਆਂ ਨੂੰ ਪਿਛਲਿਆਂ ਨੂੰ ਦਸ ਦਿਨ ਹੋ ਗਏ ਲਗਾਏ ਨੂੰ, ਤੇ ਇਹ ਬੂਟਾ ਅੱਜ ਦਿਨ ਐਤਵਾਰ ਤਰੀਕ ਅਠਾਈ ਸੱਤ ਦੋ ਹਜ਼ਾਰ ਚੌਵੀ ਨੂੰ ਇਹ ਬੂਟਾ ਲਗਾਇਆ ਜੀ। ਦੇਖੋ ਇਹ ਕਿੰਨਾ ਕੁ ਚਿਰ ਪਲਦਾ ਜਾਂ ਮੱਚਦਾ ਜਾਂ ਕਿਸ ਤਰ੍ਹਾਂ ਦੀਆਂ ਇਹ 'ਤੇ ਆਫਤਾਂ ਆਉਂਦੀਆਂ ਨੇ, ਇਹ ਵੀ ਜਾਣਕਾਰੀ ਆਪਾਂ ਤੁਹਾਨੂੰ ਅੱਗੇ ਅੱਗੇ ਦੱਸਦੇ ਰਹਾਂਗੇ। ਕਿਉਂਕਿ ਇਸ ਬੂਟੇ ਦੇ ਖਰਾਬ ਜੇ ਤਾਂ ਮੱਚ ਗਿਆ ਤਾਂ ਤਾਂ ਵੱਖਰੀ ਗੱਲ ਹੈ। ਦੇਖੋ ਧਰਤੀ ਨੂੰ ਨਹੀਂ ਪਿਆਰਾ ਸੀ ਤਾਂ ਕਰਕੇ ਇਹ ਧਰਤੀ ਦੀ ਗੋਦ ਦੇ ਵਿੱਚ ਫੇਰ ਸਮਾ ਗਿਆ। ਜੇ ਇਹ ਨਾ ਮੱਚਿਆ, ਵਧੀਆ ਤਕਰੀਬਨ ਚੱਲ ਪਿਆ, ਤਾਂ ਜੋ ਇਹ ਜੀਰੀ ਹੈ, ਜਦੋਂ ਕਿਸਾਨ ਵੀਰ ਜੀਰੀਆਂ ਦਾ ਫੂਸ ਕਹਿ ਲਓ ਜਾਂ ਲੋਗੜ ਜਿਹਾ ਕਹਿ ਲਓ ਇਹਨੂੰ, ਉਦੋਂ ਅੱਗ ਲੱਗਦੀ ਹੈ, ਤਾਂ ਉਦੋਂ ਇਹਦੀ ਹਰ ਇੱਕ ਦਰਖਤ ਦੀ ਥੋੜ੍ਹੀ ਜਿਹੀ ਰੋਕਥਾਮ ਹੋ ਜੇ ਉਦੋਂ ਤਾਂ ਆਲੇ ਦੁਆਲਿਓਂ, ਕਿਉਂਕਿ ਜੀਰੀ ਨੂੰ ਫੂਸ ਨੂੰ ਅੱਗ ਲਗਾਉਣਾ ਵੀ ਆਪਣੀ ਕਿਸਾਨ ਦੀ ਮਜਬੂਰੀ ਹੈ, ਕਿਉਂਕਿ ਇੰਨਾ ਜ਼ਿਆਦਾ ਫੂਸ ਨਾ ਕੋਈ ਸਾਂਭਣ ਦਾ ਪ੍ਰਬੰਧ ਹੈ ਅਤੇ ਨਾ ਕਿਸਾਨ ਵੇਚ ਸਕਦੇ ਨੇ। ਇਸ ਕਰਕੇ ਉਹਨਾਂ ਦੀ ਮਜਬੂਰੀ ਹੈ, ਉਹਨਾਂ ਨੂੰ ਅੱਗ ਲਗਾਉਣੀ ਪੈਂਦੀ ਹੈ। ਤਾਂ ਥੋੜ੍ਹੀ ਜਿਹੀ ਉਦੋਂ ਬਚਤ ਆਪਣੇ ਦਰਖਤਾਂ ਦੀ ਆਪ ਥੋੜ੍ਹੀ ਜਿਹੀ ਬਚਤ ਕੀਤੀ ਜਾ ਸਕਦੀ ਹੈ। ਉਦੋਂ ਇਹਨਾਂ ਦੇ ਆਲੇ ਦੁਆਲਿਓਂ ਦੋ ਦੋ ਤਿੰਨ ਤਿੰਨ ਕਰਮਾਂ ਤਾਂ ਆਲੇ ਦੁਆਲਿਓਂ ਜੀਰੀ ਦਾ ਫੂਸ ਚਾਰ ਚਾਰ ਕਰਮਾਂ ਥੱਲੋਂ ਵੱਢ ਕੇ ਐਨ, ਕਿਉਂਕਿ ਵਾਹੁਣ ਤੇ ਬੀਜਣ ਵਕਤ ਵੀ ਕਣਕ ਜਦੋਂ ਕਣਕ ਬੀਜਾਂਗੇ ਉਹਨੂੰ ਵੀ ਨਾ ਦਿੱਕਤ ਆਵੇ, ਤਾਂ ਨਾਲ ਦੀ ਨਾਲ ਫੂਸ ਪਰਾਂ ਕਰਕੇ ਅੱਗ ਲਗਾਈ ਜਾ ਸਕਦੀ ਹੈ। ਤਾਂ ਬਹੁਤ ਹੀ ਜ਼ਿਆਦਾ ਬਚਤ ਦੇ ਨਾਲ ਇਹਨਾਂ ਨੂੰ ਸਿਰਫ ਦੋ ਸਾਲ ਦੇ ਵਿੱਚ ਆਪਾਂ ਪਾਲ ਸਕੀਏ। ਜਦੋਂ ਦੋ ਸਾਲਾਂ ਤੋਂ ਬਾਅਦ ਇਹ ਉੱਪਰ ਨੂੰ ਇਸ ਤਰ੍ਹਾਂ ਰੁੱਖ ਬਣ ਜਾਣਗੇ, ਜਿਵੇਂ ਇਹ ਫੁੱਲਾਂ ਵਾਲਾ ਰੁੱਖ ਹੈ ਜੀ, ਤੇ ਰੁੱਖ ਬਣ ਜਾਣਗੇ ਤਾਂ ਕਿ ਇਹ ਫਲਦਾਰ ਬੂਟੇ ਫਲ ਆਪਾਂ ਨੂੰ ਦੇ ਸਕਣ ਜੀ। ਧੰਨਵਾਦ ਜੀ। ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਅਤੇ ਜਿੰਨਾ ਸਾਥੀ ਪਿਆਰਿਆਂ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹ ਸਬਸਕ੍ਰਾਈਬ ਕਰ ਲੈਣ, ਤਾਂ ਕਿ ਤੁਹਾਨੂੰ ਹਰ ਇੱਕ ਬੂਟਿਆਂ ਦੀ, ਫਲਦਾਰ ਪੌਦਿਆਂ ਦੀ, ਫੁੱਲਾਂਦਾਰ ਬੂਟਿਆਂ ਦੀ ਤੁਹਾਨੂੰ ਜਾਣਕਾਰੀ ਦਿੰਦੇ ਰਹੀਏ। ਜੋ ਜੋ ਜਾਣਕਾਰੀ ਆਪਾਂ ਨੂੰ ਮਿਲਦੀ ਰਹੂਗੀ, ਕਮੈਂਟਾਂ ਦੇ ਵਿੱਚ ਆਪਣੀ ਜਾਣਕਾਰੀ ਜ਼ਰੂਰ ਸਾਂਝੀ ਕਰਦੇ ਰਿਹਾ ਕਰੋ ਸਾਡੇ ਨਾਲ, ਤਾਂ ਕਿ ਤੁਹਾਨੂੰ ਸਾਡੇ ਨਾਲੋਂ ਵੱਧ ਜਾਣਕਾਰੀ ਹੋਣ ਕਰਕੇ, ਇਸ ਕਰਕੇ ਤੁਸੀਂ ਕਮੈਂਟਾਂ ਦੇ ਵਿੱਚ ਕੋਈ ਵੀ ਵਧੀਆ ਕਮੈਂਟ ਸਾਨੂੰ ਲਿਖਦੇ ਰਿਹਾ ਕਰੋ। ਕਿਸੇ ਵੀ ਪ੍ਰਕਾਰ ਦਾ ਤੁਸੀਂ ਕਮੈਂਟ ਸਾਨੂੰ ਲਿਖ ਸਕਦੇ ਹੋ। ਧੰਨਵਾਦ ਵੀ ਸਾਥੀਓ।